ਇਸ ਪਰਿਵਾਰ ਦੇ ਵਿੱਚ ਖੁਸ਼ੀਆਂ ਬਹੁਤ ਸਾਲਾਂ ਬਾਅਦ ਆਈਆਂ ਤੇ ਸਿਰਫ ਇਸ ਕਰਕੇ ਆਈਆਂ ਨੇ ਕਿਉਂਕਿ ਇਸ ਪਰਿਵਾਰ ਨੇ ਦੋ ਸੌ ਰੁਪਏ ਖਰਚ ਕਰ ਦਿੱਤੇ ਸੀ। ਤੁਸੀਂ ਸੋਚਦੇ ਹੋਵੋਗੇ ਕਿ ਦੋ ਸੌ ਰੁਪਿਆ ਖਰਚ ਕਰਨ ਤੋਂ ਬਾਅਦ ਪਰਿਵਾਰ ਦੇ ਕੋਲ ਅਜਿਹੀ ਕਿਹੜੀ ਖੁਸ਼ੀ ਆ ਗਈ ਜੋ ਇਹਨਾਂ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ। ਦਰਅਸਲ ਇੱਕ ਕਿਸਾਨ ਬੀਬੀ ਦੇ ਵੱਲੋਂ ਪੂਰੇ ਦੋ ਸੌ ਰੁਪਏ ਦੀ ਲਾਟਰੀ ਖਰੀਦੀ ਗਈ ਸੀ ਸਿਰਫ ਆਪਣੀ ਧੀ ਦੇ ਕਹਿਣ ਉੱਤੇ, ਤੇ ਫਿਰ ਉਸ ਲਾਟਰੀ ਦੇ ਵੱਲੋਂ ਇਸ ਔਰਤ ਨੂੰ ਡੇਢ ਕਰੋੜ ਰੁਪਇਆ ਦਿੱਤਾ ਗਿਆ। ਜੀ ਹਾਂ, ਇਸ ਔਰਤ ਦੀ ਡੇਢ ਕਰੋੜ ਦੀ ਲਾਟਰੀ ਨਿਕਲ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਦੀ ਖੁਸ਼ੀ ਦਾ ਕੋਈ ਵੀ ਠਿਕਾਣਾ ਨਹੀਂ ਹੁੰਦਾ, ਕਿਉਂਕਿ ਔਰਤ ਦਾ ਕਹਿਣਾ ਹੈ ਕਿ ਮੈਂ ਲਗਾਤਾਰ ਲੋਟਰੀਆਂ ਪਾਉਂਦੀ ਸੀ, ਪਰ ਮੇਰੀਆਂ ਧੀਆਂ ਮੈਨੂੰ ਰੋਕਣ ਲੱਗ ਗਈਆਂ ਕਿ ਛੱਡੋ, ਕਿਉਂ ਆਪਾਂ ਪੈਸੇ ਬਰਬਾਦ ਕਰਨੇ। ਪਰ ਇਸ ਵਾਰ ਜਦੋਂ ਮੈਂ ਡਾਕਟਰ ਦੇ ਕੋਲ ਗਈ ਦਵਾਈ ਲੈਣ ਵਾਸਤੇ ਤਾਂ ਮੇਰੀ ਧੀ ਨੇ ਮੈਨੂੰ ਖੁਦ ਕਿਹਾ ਕਿ ਆਪਾਂ ਲਾਟਰੀ ਖਰੀਦਿਆਂ ਤੇ ਸਿਰਫ ਦੋ ਸੌ ਰੁਪਏ ਵਾਲੀ, ਤੇ ਜਦੋਂ ਮੈਂ ਦੋ ਸੌ ਵਾਲੀ ਲਾਟਰੀ ਖਰੀਦੀ ਤਾਂ ਫਿਰ ਮੈਨੂੰ ਵਿਸ਼ਵਾਸ ਨਹੀਂ ਹੋਇਆ ਕਿ ਮੇਰੀ ਡੇਢ ਕਰੋੜ ਰੁਪਏ ਦੀ ਲਾਟਰੀ ਜੋ ਹੈ ਨਿਕਲ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਦੀ ਖੁਸ਼ੀ ਦਾ ਬਿਲਕੁਲ ਵੀ ਠਿਕਾਣਾ ਨਹੀਂ ਰਹਿੰਦਾ।